wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab police, Punjab ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ। ਯੁੱਧ ਨਸ਼ਿਆਂ ਵਿਰੁੱਧ ਲਗਾਤਾਰ Punjab police ਇਸ ਮੁਹਿੰਮ ਦੇ ਵਿੱਚ ਲੱਗੀ ਹੋਈ ਹੈ ਤੇ ਰੋਜ਼ਾਨਾ ਹੀ ਨਸ਼ੇ ਦੇ ਵਪਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਵੱਲੋਂ ਆਪ ਅੱਗੇ ਹੋ ਕੇ ਨਸ਼ੇ ਦੇ ਵਪਾਰੀਆਂ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕੀਤੀਆਂ ਗਈਆਂ ਜ਼ਮੀਨਾਂ ਦੇ ਉੱਤੇ ਬਣੀਆਂ ਬਿਲਡਿੰਗਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਤੇ ਹੁਣ ਤਾਜ਼ਾ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ ਹੈ, ਬਰਨਾਲਾ ਦੇ ਹੰਡਾਇਆ ਦੇ ਵਿੱਚ ਤਾਜ਼ਾ ਕਾਰਵਾਈ ਹੋਈ ਹੈ, ਜਿੱਥੇ ਨਸ਼ੇ ਦੇ ਇੱਕ ਵਪਾਰੀ ਦੇ ਵੱਲੋਂ ਨਸ਼ੇ, ਜਿਸ ਦੇ ਉੱਤੇ NDPS ਦੇ ਤਹਿਤ ਕਈ ਮੁਕੱਦਮੇ ਦਰਜ ਸਨ, ਇਸ ਦੇ ਵੱਲੋਂ ਇੱਕ ਜ਼ਮੀਨ ਤੇ ਕਬਜ਼ਾ ਕਰਕੇ ਉਸ ਦੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਕਾਨ ਬਣਾਇਆ ਗਿਆ ਸੀ। ਉਸ ਬਿਲਡਿੰਗ ਨੂੰ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਢਹਿ ਢੇਰੀ ਕੀਤਾ ਗਿਆ। ਪੁਲਿਸ ਅਧਿਕਾਰੀ IPS Sarfaraz ਆਲਮ ਵੀ ਮੌਕੇ ਤੇ ਪਹੁੰਚੇ। ਮੌਕੇ ਤੇ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਵੱਡੇ ਇੰਤਜ਼ਾਮ ਕੀਤੇ ਗਏ ਸਨ। ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਮੌਜੂਦ ਸੀ ਅਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਇਸ ਗੈਰ ਕਾਨੂੰਨੀ ਬਿਲਡਿੰਗ ਨੂੰ ਢਹਿ ਢੇਰੀ ਕੀਤਾ ਗਿਆ। ਪੁਲਿਸ ਦਾ ਕਹਿਣਾ ਕਿ ਲਗਾਤਾਰ ਅਜਿਹੇ ਵਿਅਕਤੀਆਂ ਦੇ ਖਿਲਾਫ ਪਹਿਲ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿਨ੍ਹਾਂ ਵੱਲੋਂ ਇੱਕ ਪਾਸੇ ਤਾਂ ਨਸ਼ਾ ਵੇਚ ਕੇ ਦੇਸ਼ ਦੇ ਨੌਜਵਾਨਾਂ ਨੂੰ ਜਿਹੜਾ ਉਹ ਗਲਤ ਰਸਤੇ ਤੇ ਪਾਇਆ ਜਾ ਰਿਹਾ, ਉਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਤੇ ਦੂਜੇ ਪਾਸੇ ਆਪਣੇ ਪ੍ਰਭਾਵ ਦਾ ਇਸਤੇਮਾਲ ਕਰਕੇ ਅਜਿਹੇ ਨਸ਼ਾ ਤਸਕਰ ਜ਼ਮੀਨਾਂ ਤੇ ਕਬਜ਼ੇ ਵੀ ਕਰਦੇ ਨੇ ਤੇ ਉਹਨਾਂ ਦੇ ਉੱਤੇ ਬਿਲਡਿੰਗਸ ਵੀ ਬਣਾਉਂਦੇ ਨੇ। ਸੋ ਅਜਿਹੇ ਬਿਲਡਿੰਗਾਂ ਦੇ ਉੱਤੇ Punjab police ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਵਿਅਕਤੀ ਨਸ਼ੇ ਦੀ ਤਸਕਰੀ ਵੀ ਕਰਦੇ ਨੇ, ਗੈਰ ਕਾਨੂੰਨੀ ਤਰੀਕੇ ਦੇ ਨਾਲ ਬਿਲਡਿੰਗਸ ਬਣਾਉਂਦੇ ਨੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਬਹੁਤ ਸਾਰੇ ਅਜਿਹੇ ਮਾਮਲੇ ਜਿਨ੍ਹਾਂ ਦੇ ਵਿੱਚ Punjab police ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਗੈਰ ਕਾਨੂੰਨੀ ਬਿਲਡਿੰਗਾਂ ਨੂੰ ਢਾਇਆ ਗਿਆ, ਜਿਨ੍ਹਾਂ ਦੇ ਖਿਲਾਫ ਬਣਦੀ ਕਾਰਵਾਈ Punjab police ਵੱਲੋਂ ਕਾਨੂੰਨਾਂ ਦੇ ਆਧਾਰ ਤੇ ਕੀਤੀ ਜਾ ਰਹੀ ਹੈ। ਲਗਾਤਾਰ Punjab police ਦੇ ਸੀਨੀਅਰ ਅਧਿਕਾਰੀ ਆਪ ਪਹੁੰਚ ਕੇ ਇਹਨਾਂ ਸਾਰੇ ਕਾਰਵਾਈਆਂ ਦਾ ਜਿਹੜਾ ਮੁਆਇਨਾ ਕਰ ਰਹੇ ਨੇ। ਬਰਨਾਲਾ ਦੇ ਹੰਡਿਆਇਆ ਦੇ ਵਿੱਚ ਤਾਜ਼ਾ ਕਾਰਵਾਈ ਕੀਤੀ ਗਈ, ਜਿੱਥੇ IPS Sarfaraz ਆਲਮ ਖੁਦ ਪਹੁੰਚੇ ਹੋਏ ਸਨ। ਉਹਨਾਂ ਦੀ ਦੇਖ ਰੇਖ ਦੇ ਵਿੱਚ, ਉਹਨਾਂ ਦੀ ਨਿਗਰਾਨੀ ਦੇ ਵਿੱਚ, ਉਹਨਾਂ ਦੇ ਨਿਰਦੇਸ਼ਾਂ ਹੇਠ ਇਹ ਕਾਰਵਾਈ ਬਰਨਾਲਾ ਦੇ ਹੰਡਾਇਆ ਵਿੱਚ ਕੀਤੀ ਗਈ ਹੈ, ਜਿੱਥੇ ਉਹਨਾਂ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਜਿਸ ਵਿਅਕਤੀ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ, ਉਸ ਦੇ ਖਿਲਾਫ NDPS act ਦੇ ਤਹਿਤ ਕਿੰਨੇ ਮਾਮਲੇ ਦਰਜ ਸਨ ਤੇ ਹੋਰ ਵੀ ਕਈ ਅਪਰਾਧਿਕ ਮਾਮਲੇ ਇਸ ਵਿਅਕਤੀ ਦੇ ਖਿਲਾਫ ਦਰਜ ਸਨ, ਜਿਸ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ।
ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਇੱਥੇ ਕਿਲਾ ਪੱਟੀ ਹੰਡਿਆਇਆ ਵਿਖੇ ਇੱਕ ਇਲੀਗਲ ਸਟਰਕਚਰ ਨੂੰ ਡੈਮੋਲਿਸ਼ ਕੀਤਾ ਜਾ ਰਿਹਾ ਹੈ। ਜਿਹੜਾ ਇਲੀਗਲ ਸਟਰਕਚਰ ਸੀਗਾ, ਇਹਦਾ ਮਾਲਿਕ ਮੋਹਨਾ ਸਿੰਘ ਉਰਫ ਸਨ ਆਫ ਬਿੱਲੂ ਹੰਡਿਆਇਆ ਪੱਟੀ ਦਾ ਰਹਿਣੇ ਵਾਲਾ ਹੀ ਹੈ। ਉਹਦੇ ਖਿਲਾਫ NDPS act ਤੇ ਹੋਰ ਧਾਰਾਵਾਂ ਦੇ ਤਹਿਤ 10 ਮੁਕੱਦਮੇ ਦਰਜ ਹਨ। ਇਸ ਕਰਕੇ ਜਿਹੜਾ ਇਹ Punjab ਸਰਕਾਰ ਤੇ ਮਾਨਯੋਗ DGP ਸਾਹਿਬ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਇੱਕ ਇਹ ਚੰਗਾ ਉਪਰਾਲਾ ਹੈ ਤੇ ਔਰ ਕਾਫੀ ਡਿਟਰੈਂਸ ਦਾ ਇਫੈਕਟ ਹੈ।
कितने आदमियों पे केस दर्ज है सर इनकी?
ਇਹਦੇ ਵਿੱਚ ਜਿਹੜਾ ਮਾਲਿਕ ਹੈ ਮੋਹਨੀ ਸਿੰਘ ਸਨ ਬਿੱਲੂ, ਉਹਦੇ ਖਿਲਾਫ ਐਨਡੀਪੀਐਸ ਦੇ ਪੰਜ ਮੁਕੱਦਮੇ ਦਰਜ ਹੈ ਤੇ ਹੋਰ ਧਾਰਾਵਾਂ ਦੇ ਤਹਿਤ ਵੀ ਪੰਜ ਮੁਕੱਦਮੇ ਹੋਰ ਦਰਜ।
ਸਰ, ਅੱਜ
ਚਮਕੌਰ ਸਿੰਘ ਵੀ ਦੱਸਿਆ ਜਾ ਰਿਹਾ ਭਰਾ ਇਹਨਾਂ ਦਾ।
ਅਸੀਂ ਉਹ ਸਾਰਾ ਵੈਰੀਫਾਈ ਕਰ ਰਹੇ ਹਾਂ। ਐਜ਼ ਆਫ ਨਾਓ ਜਿਹੜਾ ਇਹ ਸਟਰਕਚਰ ਹੈ, ਇਹ ਮੋਹਨੀ ਸਿੰਘ ਦਾ ਸੀਗਾ।
ਸਰ, ਅੱਜ ਨਜਾਇਜ਼ ਕਬਜ਼ੇ ਕਿੰਨੇ ਢਾਏ ਆ ਜੀ?
ਅੱਜ ਇੱਕ ਢਾਇਆ ਜਾ ਰਿਹਾ ਹੈ ਜੀ। ਤੁਸੀਂ ਵੀ ਬੈਕਗ੍ਰਾਉਂਡ 'ਚ ਦੇਖ ਸਕਦੇ ਹੋ ਜਿਹੜਾ ਸਟਰਕਚਰ ਹੈ, ਈਓ ਸਾਹਿਬ ਵੀ ਨਾਲ ਹੈ ਤੇ ਸਾਡੇ ਵੱਲੋਂ ਇਹ ਵੀ ਇਨਸ਼ੋਰ ਕਰਨਾ ਸੀ ਕਿ ਲਾਅ ਐਂਡ ਆਰਡਰ ਮੇਨਟੇਨ ਕਰੇ, ਇਸ ਕਰਕੇ ਇਹ ਪ੍ਰੋਪਰ ਡਿਪਲੋਇਮੈਂਟ ਵੀ ਕੀਤੀ ਗਈ ਸੀਗੀ ਇੱਥੇ।
ਸਰ, ਇਹ ਨਗਰ ਕੌਂਸਲ ਦੀ ਜਗ੍ਹਾ ਵਿੱਚ ਨਜਾਇਜ਼ ਕਬਜ਼ਾ।
ਨਗਰ ਪੰਚਾਇਤ ਵੱਲੋਂ ਕੀਤਾ ਜਾ ਰਿਹਾ ਹੈ ਜੀ।
ਇਹ ਮੁਹਿੰਮ ਅੱਗੇ ਜਾਰੀ ਰਹਿ ਸਕਦੀ ਹੈ?
ਹਾਂ ਜੀ, ਬਿਲਕੁਲ ਜੀ, ਜਿਹੜਾ ਇਹ ਨਸ਼ੇ ਹੈ, ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਇਹ ਜਾਰੀ ਰਹੇਗਾ।
ਕੀ ਪੈਗਾਮ ਦੇਣਾ ਚਾਹੋਗੇ ਲੋਕਾਂ ਨੂੰ, ਜਿਹੜੀ ਮੁਹਿੰਮ ਆ Punjab ਸਰਕਾਰ ਦੀ, Punjab ਪੁਲਿਸ ਦੀ ਨਸ਼ੇ ਦੇ ਖਿਲਾਫ?
ਦੇਖੋ ਜੀ, ਨਸ਼ੇ ਦਾ ਜਿਹੜਾ ਕਾਰੋਬਾਰ ਉਹਨੂੰ ਬਿਲਕੁਲ ਬੰਦ ਕਰਨਾ ਪੈਣਾ, ਠੀਕ ਹੈ। ਜਿਹੜੇ ਵੀ ਨੌਜਵਾਨ ਹੋ ਜਾਂ ਕੋਈ ਵੀ ਬੰਦਾ ਹੋ ਇਸ ਡਰੱਗਸ ਸਮਗਲਿੰਗ ਜਾਂ ਡਰੱਗ ਪੈਡਲਿੰਗ ਦੇ ਵਿੱਚ ਸ਼ਾਮਿਲ ਹੈ, ਉਹ ਇਹ ਕੰਮ ਛੱਡ ਕੇ ਸਹੀ ਲਾਈਨ ਤੇ ਆ ਜਾਏ, ਅਦਰਵਾਈਜ਼ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।